ਧੰਨ ਆ ਮਾਂ ਤੂੰ, ਜਿਹੜਾ ਤੂੰ ਇਹਨੂੰ ਸਾਂਭੀ ਜਾਂਦੀ ਆ, ਧੰਨ ਆ ਮਾਂ।
ਕੋਈ ਨਹੀਂ ਵੀਰਾ, ਭਾਈ ਪੁੱਤ ਹੈ ਕਿਵੇਂ?
ਨਹੀਂ ਮਾਂ, ਪੋਤਾ ਤਾਂ ਹੈ, ਪਰ ਮਾਂ ਬਹੁਤ ਘੱਟ ਲੋਕ ਨੇ ਜਿਹੜਾ ਇਹ ਫਰਜ਼ ਪਛਾਣਦੇ ਨੇ ਮਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਬੇ ਕਿਵੇਂ ਆ? ਮਾਂ ਮੇਰੀ ਇਹ ਠੀਕ ਆ?
ਠੀਕ ਹੈ ਵੀਰਾ, ਜਿਹੜੇ ਤੁਹਾਡੇ ਪ੍ਰਤਾਪ ਨਾਲ।
ਵਾਹਿਗੁਰੂ ਦੀ ਮਿਹਰ ਆ ਸੱਚੇ ਪਾਤਸ਼ਾਹ ਦੀ। ਇਹ ਆ ਪੋਤਾ ਤੇਰਾ ਹੈ? ਉਹ ਵਾਹ ਬੱਚਿਆ, ਉਹ ਤਾਂ ਜਮਾਂ ਹੀ ਮੱਚਿਆ ਪਿਆ ਪੁੱਤ। ਆ ਬੇਬੇ ਕੀ ਲਾਇਆ ਹੋਇਆ ਉੱਤੇ? ਆਹ
ਇਹ ਭਾਈ ਦਵਾਈ ਲਾਈ ਹੈ।
ਦੇਸੀ ਦਵਾਈ ਲਾਈ ਆ?
ਹਾਂ, ਦੇਸੀ ਦਵਾਈ ਲਾਈ ਹੈ।
ਇਹ ਬੇਬੇ ਮਤਲਬ ਹੁਣ ਕਿੰਨੇ ਕ ਟਾਈਮ ਹੋ ਗਿਆ ਇਹਨੂੰ ਬੱਚੇ ਨੂੰ ਬੱਚੇ ਨੂੰ?
ਇਹ ਇੱਕ ਸਾਲ ਤਿੰਨ ਮਹੀਨੇ।
ਇੱਕ ਸਾਲ ਤਿੰਨ ਮਹੀਨੇ।
ਹੂੰ।
ਓਹੋ। ਪੁੱਤ ਕੀ ਨਾਂ ਤੇਰਾ? ਠੀਕ, ਲੱਕੀ। ਪੂਰਾ ਨਾਂ?
ਇਹੀ ਹੈ ਜੀ, ਲੱਕੀ।
ਲੱਕੀ ਸਿੰਘ। ਲੱਕੀ ਕਿਹੜੀ ਕਲਾਸ ਪੜ੍ਹਦਾ ਸੀ ਪੁੱਤ?
ਮੈਂ ਛੇਵੀਂ ਚ।
ਕੀ ਬਣਨਾ ਸੀ ਪੜ੍ਹ ਕੇ ਫਿਰ? ਸੋਚਿਆ ਸੀ ਕੁਛ?
ਕੁਛ ਬਣ ਜਾਣਾ।
ਕੁਝ ਵੀ ਬਣਦਾ।
ਇਹ ਵੀ ਸੇਵਾ ਕਰਨ ਗਿਆ ਸੀਗਾ ਜੀ।
ਹਾਂਜੀ,
ਸੇਵਾ ਹੀ ਕਰਨ ਗਿਆ ਸੀਗਾ ਇਹ ਚ ਕ੍ਰਿਸ਼ਨਾ ਅਸ਼ਟਮੀ ਚ।
ਜਨਮ ਅਸ਼ਟਮੀ ਚ ਹੈ ਨਾ?
ਹਾਂਜੀ,
ਹੂੰ।
ਹੂੰ।
ਉੱਥੇ ਹੋਇਆ ਇਹ ਸਾਰਾ। ਮੂਹਰੇ ਇਹਦੀ ਸੇਵਾ ਪਟਾਕੇ ਪਾਉਣ ਤੇ ਲਾਈ ਹੋਈ ਸੀਗੀ।
ਅੱਛਾ
ਬਸ ਇਹ ਜੇਬ ਚੋਂ ਪਟਾਸ਼ੇ ਦਾ ਹੋ ਗਿਆ।
ਜੇਬ ਚੋਂ।
ਅੱਛਾ, ਤੂੰ ਉੱਥੇ ਪਟਾਕੇ ਚਲਾਉਂਦਾ ਸੀ ਹੈਂ ਪੁੱਤ ਲੱਕੀ?
ਹਾਂਜੀ, ਇਹਦੀ ਡਿਊਟੀ ਪਰ ਉੱਤੇ ਲੱਗੀ ਹੋਈ ਸੀ।
ਉਹ ਨਹੀਂ ਪੁੱਤ ਮੇਰਾ ਪ- ਦੇਖ ਆ ਤੂੰ ਹੀ ਪਾ ਰਿਹਾ ਪੁੱਤ ਦਸਤਾਨਾ, ਵੀ ਜੇ ਹੱਥ
ਇਹ ਤਾਂ ਪੱਟ- ਪੱਟੀ ਕਰਦੇ ਪੁੱਤ।
ਕੋਈ ਨੀ, ਕੋਈ
ਚਲਾਉਂਗਾ ਤਾਂ ਦਸਤਾਨਾ ਲਾ ਕੇ
ਤੈਨੂੰ ਕੁਛ ਨਹੀਂ,
ਕੋਈ ਨੀ, ਕੋਈ ਨੀ ਵੀਰਾ, ਕੋਈ ਨੀ।
ਪਾਉਂਗਾ ਨਾ ਇਦਾਂ।
ਕੁਛ ਨਹੀਂ ਕਰਦੇ ਪੁੱਤ, ਕੁਛ ਕੁਛ ਨਹੀਂ ਕਰਦੇ ਪੁੱਤ, ਕੁਛ ਨਹੀਂ।
ਤੈਨੂੰ ਕੁਛ ਨਹੀਂ ਕਰਦੇ ਪੁੱਤ। ਆ ਦੇ ਮੈਂ ਤੁਹਾਡਾ ਗੁਆਂਢੀ ਆ, ਦੇਖ ਮਗਰ ਕਿੰਨੇ ਵਾਰੀ ਤਾਂ ਆਇਆ ਮੈਂ।
ਪਤਾ ਹੀ ਵੀਰਾ, ਪਤਾ ਆ ਇਹ ਕੌਣ ਹੁੰਦਾ ਵੀਰਾ ਹੁਣ।
ਤੈਨੂੰ ਕੁਛ ਨਹੀਂ ਕਰਦੇ ਪੁੱਤ।
ਹੂੰ। ਕੋਈ ਨੀ ਫਿਰ, ਕੁਛ ਨਹੀਂ ਕਰਦੇ ਵੀਰ,
ਨਹੀਂ ਨਹੀਂ ਪੁੱਤ, ਕੁਛ ਨਹੀਂ ਕਰ, ਕੁਛ ਨਹੀਂ ਕਰਦੇ ਪੁੱਤ, ਕੁਛ ਨਹੀਂ ਕਰਦੇ।
ਬਹੁਤ ਸਿਆਣਾ ਮੁੰਡਾ ਸੀਗਾ।
ਕੁਛ ਨਹੀਂ ਕਰਦੇ।
ਹੋ ਵਾਹਿਗੁਰੂ।
ਲੱਕੀ ਛੇਵੀਂ ਚ ਪੜਦਾ ਸੀ ਹੈਂ?
ਛੇਵੀਂ ਚ ਵੀਰਾ ਫਿਰ ਅਲਰਜੀ ਹੋ ਗਈ, ਉਹਨਾਂ ਨੇ ਬਿਠਾਉਣਾ ਛੱਡਤਾ।
ਬੇਬੇ ਇਹਦਾ ਇਹਦੇ ਮੰਮੀ ਕਿੱਥੇ ਆ?
ਮੰਮੀ ਤਾਂ ਵੀਰਾ ਲੋਕਾਂ ਦੇ ਕੰਮ ਕਰਦੀ ਹੈ।
ਨਹੀਂ ਹੁਣ ਰਹਿੰਦੀ ਤੁਹਾਡੇ ਨਾਲ ਹੀ ਆ?
ਨਾ, ਉਹ ਅੱਡ ਰਹਿੰਦੇ ਨੇ ਮਾਂ ਪੁੱਤ ਇੱਥੇ।
ਅੱਡ ਰਹਿੰਦੇ ਜੀ।
ਇਹ ਅੱਡ ਮਾਂ ਪੁੱਤ ਨੂੰ ਘਰ, ਇਹ ਪਿਓ ਇਹਦਾ
ਦਾਦੀ ਨਾਲ ਹੀ ਰਹਿੰਦਾ ਜੀ ਇਹ।
ਤੇ ਡੈਡੀ ਦੀ ਡੈਥ ਹੋਈ ਹੋਈ ਹੈ ਜੀ।
ਹੈ ਨਹੀਂ।
ਤੁਸੀਂ ਕੀ ਲੱਗਦੇ ਲੱਕੀ ਦੇ?
ਭਾਈ ਆ ਜੀ।
ਇਹ ਭਰਾ ਹੈ ਵੀਰਾ।
ਭਾਈ ਹੈ।
ਵੱਡਾ ਭਾਈ ਹੈ ਲੱਕੀ ਦਾ ਤੂੰ?
ਹਾਂ ਜੀ।
ਅੱਛਾ। ਤੇ
ਤੇਰੀ ਮੈਰਿਜ ਹੋਈ ਹੈ?
ਨਹੀਂ ਜੀ।
ਨਹੀਂ ਜੀ।
ਤੇ ਵੀਰੇ ਤੁਹਾਡਾ ਡੈਡੀ ਕਿੱਥੇ ਆ?
ਮਰ ਗਿਆ ਜੀ।
ਡੈਥ ਹੋ ਗਈ ਸੀ ਜੀ।
ਕਦੋਂ?
ਹੁਣ ਸੱਤ।
ਹਾਂ ਜੀ, ਦੋ ਹਜ਼ਾਰ ਦੋ ਹਜ਼ਾਰ ਪੰਦਰਾਂ ਚ ਹੋ ਗਈ ਸੀ ਜੀ।
ਕਿੰਨੇ ਕੁ ਸਾਲ? ਅੱਛਾ, ਦਸ ਸਾਲ ਹੋ ਗਏ ਹੈਂ।
ਹਾਂ ਜੀ।
ਠੀਕ ਆ। ਤੇ ਹੁਣ ਤੁਸੀਂ ਘਰ 'ਚ ਕੌਣ ਕੌਣ ਰਹਿੰਦੇ ਇੱਥੇ?
ਇੱਥੇ ਜੀ ਮੇਰਾ ਵੱਡਾ ਮੁੰਡਾ ਹੈ, ਉਹਦੇ ਘਰ ਵਾਲੀ ਮਰੀ ਹੋਈ ਹੈ। ਇੱਕ ਮੇਰਾ ਪੋਤਾ ਹੈ। ਇਸੀ ਇਹ ਤਿੰਨੇ ਚਾਰ, ਇਹਨੂੰ ਮੈਂ ਆਪ ਸਾਂਭਦੀ ਹਾਂ।
ਨਹੀਂ ਪੋਤਾ ਇੱਕ ਹੋਰ ਵੀ ਆ, ਇਹ ਇੱਕ ਇਹ ਇੱਕ ਵੱਡੇ ਦਾ ਵੀ ਆ।
ਨਾ, ਹਾਂ, ਵੱਡੇ ਦਾ ਇੱਕ ਮੁੰਡਾ ਹੈ ਜੀ।
ਓਕੇ, ਤਿੰਨ ਪੋਤੇ ਤੇਰੇ ਇਸ ਘਰ 'ਚ।
ਹਾਂ ਜੀ।
ਹਾਂ, ਇਹ ਤਾਂ ਆਪਦੀ ਮਾਂ ਨਹੀਂ ਬਾਗੀ ਜਾਂਦਾ ਹੈਗਾ।
ਮਾਂ ਕਿੱਥੇ ਰਹਿੰਦੀ ਆ?
ਮਾਂ ਮਧੇ ਵਾਲੇ ਦੇ ਘ- ਘਰ ਚ ਰਹਿੰਦੀ ਹੈ।
ਨਹੀਂ ਉਹ ਕਾਹਤੋਂ ਨਹੀਂ ਆਪਦੇ ਪੁੱਤ ਨਾਲ ਰਹਿੰਦੀ?
ਉਹ ਵੀ ਤਾਂ ਪਹਿਲਾਂ ਹੀ ਅੱਡ ਸੀਗੇ ਇਹ ਮਾਂ ਪੁੱਤ। ਹੁਣ ਇਹ ਹੀ ਉਧਰ ਰੋਟੀ ਪਾਣੀ ਕਮਾਉਂਦਾ, ਇਹ ਮੈਂ ਸਾਂਭਦੀ।
ਨਹੀਂ ਮਾਂ ਪੁੱਤ ਕਿਵੇਂ ਅੱਡ ਹੋ ਗਏ?
ਪਹਿਲਾਂ ਹੀ ਅੱਡ ਸੀ ਵੀਰਾ, ਇਹਦੀ ਜਿਹੜਾ ਪਿਓ ਸੀ ਅੱਡ ਹੀ ਰਹਿੰਦੇ ਹੁੰਦੇ ਸੀ।
ਯਾਨੀ ਕਿ ਜਿਹੜਾ ਤੁਹਾਡਾ ਬੇਟਾ ਸੀ ਉਹ ਤੇ ਤੁਹਾਡਾ ਰਹਿੰਦਾ ਸੀ ਆਪਣੇ ਬੱਚਿਆਂ ਨਾਲ, ਤੇ ਇਹ ਵੀ ਉਧਰ ਹੀ ਰਹਿੰਦਾ ਸੀ ਲੱਕੀ ਵੀ?
ਹਾਂ, ਅੱਡ ਹੀ ਰਹਿੰਦੇ। ਹਾਂਜੀ, ਇਹ ਰਹਿੰਦਾ ਤਾਂ ਪਹਿਲਾਂ ਉਧਰ, ਹੁਣ ਸਾਲ ਭਰ ਹੋ ਗਿਆ ਮੈਂ ਹੀ ਰੱਖਦੀ ਹਾਂ।
ਅੱਛਾ।
ਪਹਿਲਾਂ ਇੱਥੇ ਆਪਾਂ ਨੂੰ ਜਦੋਂ ਇਹ ਮੱਚ ਗਿਆ, ਸਾਨੂੰ ਪਿੱਛੋਂ ਪਤਾ ਲੱਗਿਆ, ਉਹਨਾਂ ਨੇ ਸਾਨੂੰ ਪਟਿਆਲੇ ਭੇਜਤਾ।
ਅੱਛਾ ਜੀ।
ਪਟਿਆਲੇ ਦੋ ਦਿਨ ਰਹੇ, ਉੱਥੇ ਬਾਹਲਾ ਬੁਰਾ ਹਾਲ ਹੋ ਗਿਆ।
ਹੂੰ।
ਉੱਥੋਂ ਸਾਨੂੰ ਜਵਾਬ ਦੇਤਾ, ਕਹਿੰਦੇ ਬਠਿੰਡੇ ਲੈ ਜਾਓ। ਅਸੀਂ ਰਾਤੇ ਰਾਤ ਬਠਿੰਡੇ ਗੱਡੀ ਕਰਾ ਕੇ ਫੜ ਧੜ ਕੇ ਪੈਸੇ ਬਠਿੰਡੇ ਜਵਾਬ ਦੇਤਾ।
ਹੂੰ। ਹੂੰ।
ਫਿਰ ਸਾਨੂੰ ਫਰੀਦਕੋਟ ਉਹਨਾਂ ਨੇ ਦਾਖਲ ਕੀਤਾ ਰਾਤੇ ਰਾਤ।
ਹੂੰ, ਮੈਡੀਕਲ ਕਾਲਜ, ਠੀਕ ਆ।
ਹਾਂ, ਉੱਥੇ ਮੈਡੀਕਲ ਦੇ ਵਿੱਚ ਉੱਥੇ ਅਸੀਂ ਦੋ ਤਿੰਨ ਮਹੀਨੇ ਆ ਜਾ ਕਰੀਏ, ਵਗ ਜਾ ਕਰੀਏ, ਰਹੇ ਵੀ ਅਸੀਂ ਮਹੀਨਾ। ਉਦੋਂ ਫਿਰ ਉਹ ਪੱਟੀਆਂ ਕਰ ਕਰਕੇ ਫਿਰ ਇਹ ਸਰਜਰੀ ਕਰਤੀ ਉਹਨਾਂ ਨੇ।
ਹੂੰ। ਤੇ ਸਰਜਰੀ ਬੇਬੇ ਕਿੱਥੇ ਆ?
ਉਹ ਸਰਜਰੀ ਸਰਜਰੀ ਹੈ,
ਖੜੀ ਤਾਂ ਹੈ ਹੀ ਨਹੀਂ ਸਰਜਰੀ ਤਾਂ।
ਬਸ
ਮਾਸ ਉੱਡ ਗਿਆ ਜੀ, ਉਹ ਲੈ ਗਈ।
ਉਹ ਲੈ ਗਈ ਸਾਰੀ ਕੋਈ
ਲਈ
ਕੀਤੀ ਨਹੀਂ ਜੀ ਸਰਜਰੀ ਤਾਂ,
ਸਰਜਰੀ ਹੋਈ ਨਹੀਂ ਸਹੀ ਕੀਤੀ ਉਹਨਾਂ ਨੇ।
ਹੂੰ
ਸਰਜਰੀ ਤਾਂ ਹੋਈ
ਜੇ ਸਰਜਰੀ ਹੋਈ ਹੁੰਦੀ ਫਿਰ ਤਾਂ ਹੁਣ ਨੂੰ ਠੀਕ ਹੋ ਜਾਣਾ ਸੀ।
ਹਾਂ ਜੀ, ਹਾਂ।
ਸਰਜਰੀ ਤਾਂ ਕੀਤੀ ਨਹੀਂ ਜੀ ਉਹਨਾਂ ਨੇ।
ਹਾਂ ਜੀ।
ਉੱਥੇ ਖਰਚਾ ਹੁੰਦਾ ਸੀ ਬਾਹਲਾ ਤੇ ਬਸ ਉਹ
ਜਵਾਬ ਹੀ ਦੇਤਾ
ਸਾਇਲੈਂਟ ਕਰ ਲੈ।
ਅਸੀਂ ਕੋਈ ਕੁਛ ਨਹੀਂ, ਇੰਨਾ ਪੈਸਾ ਨਹੀਂ ਦੇ ਸਕਦੇ।
ਕਿੰਨੇ ਪੈਸੇ ਮੰਗਦੇ ਸੀ ਬੇਬੇ ਉਹ?
ਉਹਨਾਂ ਨੇ ਤਾਂ ਸਾਥੋਂ ਜੀ ਦਵਾਈਆਂ ਵਾ ਲੈਂਦੇ ਸੀ, ਇਹਦਾ ਉਹ ਬਣਿਆ ਨਹੀਂ ਸੀਗਾ ਜਿਹੜਾ ਕਾਰਡ ਜਿਹਾ,
ਕਾਰਡ ਨਹੀਂ ਸੀ ਬਣਿਆ।
ਪੰਜ ਲੱਖ ਆਇਆ। ਹਾਂ।
ਉਹ ਮੁੱਲ ਲੈਣੀਆਂ ਪੈਂਦੀਆਂ ਸੀ ਸਾਨੂੰ।
ਹੂੰ। ਤੇ ਬੇਬੇ ਹੁਣ ਮੰਨ ਲਓ ਸਾਲ ਹੋ ਗਿਆ, ਉਹ ਦੁਬਾਰਾ ਘਰੇ ਹੀ ਹੈ ਬਸ ਇਹ?
ਘਰੇ ਹੀ ਆ, ਇੱਥੇ ਪੱਟੀਆਂ ਦੋ ਸੌ ਰੁਪਈਆ ਦਿਆ ਕਰਾਂ। ਪਹਿਲਾਂ ਪਹਿਲਾਂ ਮੈਂ ਕੰਪਾਊਂਡਰ ਦੇ ਮੂਹਰੇ ਉਹ ਪੱਟੀ ਕਰ ਦਿਆ ਕਰੇ, ਉਹ ਵੀ ਬੁਰੇ ਹਾਲ ਹੋ ਜਾ ਕਰਨ, ਇਹਦੇ ਪੱਟੀ ਦੇ ਨਾਲ ਮਾਸ ਸਾਰਾ ਆ ਜਾ ਕਰੇ।
ਹੂੰ। ਹੂੰ।
ਹੁਣ ਸਾਨੂੰ ਤਿੰਨ ਮਹੀਨੇ ਹੋ ਗਏ, ਹੁਣ ਸਾਨੂੰ ਫਰਕ ਹੈ ਇਹ ਦਵਾਈ ਲਾਈ ਦਾ।
ਹੂੰ। ਕੀ ਫਰਕ ਲੱਗਦਾ ਮਾਂ?
ਇਹ ਸਾਰੇ ਖਰੀਂਡ ਆ ਗਏ ਵੀ,
ਇਹ ਚਰਬੀ ਹੋਣ ਲੱਗ ਗਈ ਹੁਣ।
ਚਰਬੀ ਆਉਣ ਲੱਗ ਗਈ ਲੱਤ 'ਤੇ, ਸਕਿਨ ਨਹੀਂ ਆਉਂਦੀ ਸੀ ਪਹਿਲਾਂ, ਹੁਣ
ਪਹਿਲਾਂ ਸਕਿਨ ਨਹੀਂ ਆਉਂਦੀ ਸੀ ਇਹਨਾਂ ਦੇ।
ਹੁਣ ਇੱਧਰ ਵੀ ਆਉਣ ਲੱਗ ਗਈ।
ਠੀਕ ਹੈ ਜੀ। ਆ ਹੁਣ ਨਾ ਜਿਹੜਾ
ਹੋ ਵਾਹਿਗੁਰੂ ਸੱਚੇ ਪਾਤਸ਼ਾਹ।
ਹੁਣ ਦਵਾਈ ਲਾਈ ਹੋਈ ਹੈ ਜੀ।
ਉਹ ਨਹੀਂ ਨਹੀਂ, ਨਹੀਂ ਨਹੀਂ, ਕੋਈ ਗੱਲ।
ਬਹਿ ਜੀ।
ਆ ਜਿਹੜਾ ਕਾਲਾ ਕਾਲਾ ਵਾ, ਇਹ ਕੀ ਹੈ?
ਇਹ ਤਾਂ ਮੇਰਾ ਦਵਾਈ ਦੇ ਵਿੱਚ ਉਹਨਾਂ ਨੇ ਨਾ ਸਾਥੋਂ ਆਹ ਖੋਪੇ ਦੀ ਠੂਠੀ ਪਵਾਤੀ ਸੀ, ਉਹ ਫਿਰ ਕਾਲਸ ਉਹਦੀ ਆ ਗਈ।
ਹੂੰ।
ਫਿਰ ਉਹ ਅਸੀਂ ਆਖਿਆ ਇਹ ਨਹੀਂ ਲਾਉਂਦੇ ਉਹ, ਉਹ ਕਹਿੰਦੇ ਚੰਗਾ ਦਵਾਈ ਕੱਲੀ ਲਾ ਦਿਆ ਕਰੋ।
ਠੀਕ ਆ। ਨਹੀਂ ਪੁੱਤ, ਕੋਈ ਨਹੀਂ ਕਰਦਾ ਮੈਂ।
ਨਾ ਕੁਛ ਨਹੀਂ ਬੋਲੋ,
ਨਹੀਂ ਜੀ, ਨਹੀਂ, ਕੁਛ ਨਹੀਂ।
ਨਹੀਂ ਪੁੱਤ, ਕੋਈ ਨਹੀਂ ਕਰਦਾ, ਮੈਂ ਦੇਖਦਾ ਹੀ ਹਾਂ, ਦੇਖਦਾ ਹੀ ਹਾਂ, ਦੁੱਖ ਨਹੀਂ ਲਾਉਂਦਾ।
ਕੁਛ ਨਹੀਂ।
ਤੇ ਆ ਗੋਡਾ ਹੁਣ ਜਾਮ ਹੋ ਗਿਆ ਨਾ, ਜੁੜ ਗਈ ਲੱਤ?
ਹੁਣ ਉਹ ਕਹਿੰਦੇ ਹੁਣ ਡਾਕਟਰ ਐਂ ਤਾਂ ਹਿਲਾਉਂਦਾ ਵੀ ਮਾੜੀ ਮੋਟੀ, ਜਦੋਂ ਕਹਿੰਦੇ ਇਹ ਆਰਾਮ ਆ ਗਿਆ ਨਾ ਇਹਨੂੰ ਆਪੇ ਹੱਲਣ ਲੱਗ ਜੂ ਲੱਤ। ਦੇਖੋ ਹੁਣ ਕੀ ਪਤਾ ਹੈ।
ਹੂੰ।
ਇੱਕ ਲੱਤ ਤਾਂ ਹੈਗੀ ਹੈ ਸਿੱਧੀ, ਇਹ ਵੀ ਹੁਣ ਹੋਣ ਲੱਗੀ ਹੈ।
ਉਹ ਤਾਂ ਗੋਡੇ ਤੋਂ ਉੱਪਰ ਤੋਂ।
ਆ ਢੱਕ ਲੈ ਪੁੱਤ ਪਿਸ਼ਾਬ ਵਾਲੀ ਥਾਂ ਮਾੜੀ ਜੀ।
ਹਾਂ, ਨਾ ਕੱਛ ਪੈਂਦੀ ਹੈ ਨਾ ਪਜਾਮਾ ਪੈਂਦਾ, ਭਾਈ ਕੀ ਕਰੀਏ।
ਹੋ ਵਾਹਿਗੁਰੂ।
ਉੱਥੇ ਇਹਦੇ ਪੇਕਿਆਂ ਨੇ ਲਾਇਆ ਕੁਛ, ਭਾਈ ਥੋੜ੍ਹੇ ਬਾਹਲੇ ਲੋਕਾਂ ਨੇ ਵੀ ਲਾਏ ਸੀ ਪੈਸੇ ਦੁਕਾਨਾਂ
ਕਿਹਦੇ ਪੇਕਿਆਂ ਨੇ?
ਇਹਦੇ ਨਾਨਕਿਆਂ ਨੇ।
ਇਹਦੇ ਵਿੱਚ ਸੁਨਾਮ ਨਾਨਕੇ ਸੁਨਾਮ ਦੇ ਸੀ।
ਨਾਨਕਿਆਂ ਨੇ। ਅੱਛਾ, ਉਹਨਾਂ ਨੇ ਕਾਹਦੇ ਤੇ ਲਾਏ ਪੈਸੇ?
ਫਿਰ ਵੀ
ਇਹਦੇ ਤੇ।
ਇਹ ਤੇ ਹੀ ਲਾਏ ਵੀ ਉਹ ਦਵਾਈਆਂ ਉਹਨਾਂ
ਆ ਮਤਲਬ ਕਾਹਦੇ ਤੇ ਕੀ ਕਰਾਇਆ ਸੀ?
ਸਰਜਰੀ ਸੁਰਜਰੀ ਉਹ ਕਰਾਈ।
ਸਰਜਰੀ ਕਰਾਈ ਤੇ ਆਹ ਜਿਹੜੀਆਂ ਦਵਾਈਆਂ ਕਦੇ ਅੱਠ ਸੌ ਦੀਆਂ, ਕਦੇ ਨੌ ਸੌ ਦੀਆਂ ਦਵਾਈਆਂ, ਪੱਟੀਆਂ ਪੁੱਟੀਆਂ ਵਿੱਚੋਂ ਹੀ ਮਲਮਾਂ ਮੁਲਮਾਂ ਉਹ ਸਾਥੋਂ ਹੀ ਮੰਗਾਉਂਦੇ ਸੀ, ਫਿਰ ਸਾਨੂੰ ਲਿਆਉਣੀ ਪੈਂਦੀ ਹੈ।
ਹੂੰ।
ਇੱਕ ਇਹਦਾ ਜਿਹੜਾ ਉਹ ਪੰਜ ਲੱਖ ਵਾਲਾ ਕਹਿੰਦੇ ਉਹ ਨਹੀਂ ਬਣਿਆ।
ਸੈਂਪਲ ਸੁੰਪਲ ਟੈਸਟ ਟੂਸਟ ਹੈਂ ਉਹ ਕਰਾਉਂਦੇ ਸੀ ਜੀ।
ਹੂੰ।
ਤੂੰ ਕੀ ਕੰਮ ਕਰਦਾ ਪੁੱਤ?
ਇਹ
ਮੈਂ ਤੰਦੂਰ ਦਾ ਕੰਮ ਕਰਦਾ ਜੀ।
ਅੱਛਾ।
ਹਾਂ ਜੀ।
ਬੇਬੇ, ਅਸੀਂ ਆਏ ਹਾਂ ਲੁਧਿਆਣੇ ਤੋਂ, ਮਨੁੱਖਤਾ ਦੀ ਸੇਵਾ ਤੋਂ, ਤੇ ਅਸੀਂ ਇਹਨੂੰ ਹਸਪਤਾਲ 'ਚ ਦਾਖਲ ਕਰਾ ਕੇ ਮਹੀਨਾ ਦੋ ਮਹੀਨੇ ਉੱਥੇ ਦਾ ਇਲਾਜ ਕਰਾ ਦਾਂਗੇ, ਤੂੰ ਨਾਲ ਚੱਲ।
ਅੱਛਾ ਜੀ, ਅੱਛਾ ਵੀਰੇ।
ਇੱਥੇ ਵੀ ਇਹਨੂੰ ਲਈ ਬੈਠੀ ਆ, ਉੱਥੇ ਸਾਡਾ ਹਸਪਤਾਲ ਆ, ਉੱਥੇ ਅੰਦਰ ਇਹਨੂੰ ਦਾਖਲ ਰੱਖਾਂਗੇ, ਜੇ ਸਰਜਰੀ ਲੋੜ ਪਊ ਸਰਜਰੀ ਕਰਾ ਦਾਂਗੇ ਦੁਬਾਰਾ।
ਹੂੰ
ਜੇ ਗੱਲ ਇਹ ਨਹੀਂ ਹੈਗੀ ਵੀ ਤੇਰਾ ਜ਼ਖਮ ਸੁੱਕ ਰਿਹਾ, ਗੱਲ ਇਹ ਆ ਬੇਬੇ ਹੁਣ ਆ ਗਈਆਂ ਸਰਦੀਆਂ ਮੂਹਰੇ, ਸਰਦੀਆਂ 'ਚ ਤਾਂ ਨੰਗਾ ਰੱਖ ਨਹੀਂ ਹੋਣਾ ਇਹ, ਔਰ ਇਹ ਠੰਡ ਨਾਲ ਹੀ ਨਾ ਕਿਤੇ ਨਮੂਨੀਆ ਨਮੂਨੀਆ ਹੋ ਜਾਵੇ, ਕਿਉਂਕਿ ਐਡਾ ਖੁੱਲਾ ਜ਼ਖਮ ਪਿਆ ਵਾ, ਇਹਦੇ ਸਰੀਰ ਤੇ ਕਮਜ਼ੋਰੀ ਆਈ ਜਾ ਰਹੀ ਹੈ ਦਿਨੋਂ ਦਿਨ।
ਹੂੰ। ਉਹਦੀ ਤਾਂ ਹੈ ਫਿਰ ਪੈਸੇ ਪਿਆ ਸੀ ਚਾਲੀ ਕਿੱਲੋ, ਪਤਾ ਨਹੀਂ ਉੱਤੇ ਅੱਠ ਸੌ ਗ੍ਰਾਮ ਦਾ ਸੀ ਜਦੋਂ ਸਰਜਰੀ ਜਦੋਂ ਹੋਈ ਹੈ।
ਫਿਰ ਹੁਣ ਤਾਂ ਬੇਬੇ ਰਹਿ ਗਿਆ ਛੱਬੀ ਸਤਾਈ ਕਿਲੋ ਦਾ।
ਹੂੰ। ਕੋਈ ਨਹੀਂ, ਦੱਸ ਦਾਂਗੇ ਵੀਰੇ।
ਨਹੀਂ ਦੱਸਦਾ ਕਿ ਨਹੀਂ, ਅਸੀਂ ਲੁਧਿਆਣੇ ਤੋਂ ਆਏ ਹਾਂ, ਦੱਸਣ ਵਾਲੀ ਕਿਹੜੀ ਗੱਲ ਆ, ਅਸੀਂ ਤਾਂ ਲੈ ਕੇ ਜਾਣਾ ਅੱਜ ਇਹਨੂੰ ਨਾਲ, ਤੂੰ ਵੀ ਨਾਲ ਜਾਣਾ ਵਾ, ਤੈਨੂੰ ਵੀ ਲੈ ਕੇ ਜਾਣਾ, ਇਹਦਾ ਭਰਾ ਚੱਲੇ ਨਾਲ ਚਾਹੇ ਮਾਂ ਚੱਲੇ ਨਾਲ, ਇਹਨੂੰ ਆਪਾਂ ਉੱਥੇ ਦਾਖਲ ਕਰਾਂਗੇ ਬੇਬੇ, ਇਹ ਮਹੀਨੇ ਦੋ ਮਹੀਨੇ ਠੀਕ ਹੋ ਜਾਊਗਾ।
ਅਰੇ ਕੋਈ ਨਹੀਂ,
ਬੀਬੀ, ਮੈਂ ਹੀ ਕੀਤਾ ਵੀ ਇਹਨਾਂ ਨੂੰ ਫੋਨ ਫੋਨ।
ਕੋਈ ਨਹੀਂ, ਰਾਏ ਕਰਕੇ ਆ ਮੈਨੂੰ ਪਤਾ ਤੁਸੀਂ ਕੀਤਾ,
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਪੁੱਤ?
ਵਧੀਆ ਜੀ।
ਇਹਨਾਂ ਨੇ ਫੋਨ ਕੀਤਾ।
ਉੱਥੇ ਇਹਦਾ ਇਲਾਜ ਹੋ ਜੂ ਬੇਬੇ, ਮੰਨ ਲਓ ਕਹਿਣਾ। ਉਹ ਕੁਛ ਨਹੀਂ ਕਰਦਾ ਉੱਥੇ, ਡਰਨਾ।
ਪੁੱਤ ਉੱਥੇ ਤੇਰਾ ਇਲਾਜ ਹੋ ਜਿਹਨੇ ਤੂੰ ਰੋਜ਼ ਤੜਫਦਾ ਇੰਨੀ ਤਕਲੀਫ 'ਚ ਆ, ਠੀਕ ਹੋ ਜਾਏਗਾ। ਇਹਨੂੰ ਤਾਂ ਨਹੀਂ ਪਤਾ, ਇਹਨੂੰ ਤਾਂ ਸੋਝੀ ਨਹੀਂ, ਬੱਚਾ ਵਾ ਇਹ ਤਾਂ,
ਕੋਈ ਨਹੀਂ ਵੀਰੇ।
ਇੱਥੇ ਬੇਬੇ ਦਾ ਇਲਾਜ ਹੋ ਜੂ
ਤੈਨੂੰ ਤਾਂ ਪਤਾ ਨਾ ਮਾਂ।
ਇੱਕ ਮੈਂ ਆਪ ਬਿਮਾਰ ਹੋਈ ਪਈ ਹਾਂ ਵੀਰਾ, ਮੈਂ ਵੀ ਬਿਮਾਰ ਹੋਈ ਪਈ ਹਾਂ, ਮੈਂ ਤਾਂ ਆਪ
ਸਹੀ।
ਹਾਂ ਚਲੋ ਮਾਂ, ਹੁਣ ਇੱਥੇ ਕਿਹੜਾ ਠੀਕ ਹੋ ਜਾਏਗੀ, ਉੱਥੇ ਤੇਰਾ ਵੀ ਇਲਾਜ ਕਰਾ ਦਾਂਗੇ ਨਾਲ, ਇਹੀ ਆ, ਤੇ ਮੇਰੀ ਦਵਾ- ਤੇਰੀ ਦਵਾਈ ਬੂਟੀ ਵੀ ਚੱਲ ਪੂਗੀ ਨਾਲ।
ਦੱਸ ਦੇ ਲੱਕੀ। ਹੂੰ।
ਬੇਬੇ ਹੁਣ ਜਵਾਕ ਨੂੰ ਤਾਂ ਕੀ ਪਤਾ
ਇਹਨੂੰ ਤਾਂ ਪਤਾ ਨਹੀਂ ਨਾ ਚੰਗੇ ਪ- ਮਾੜੇ ਦਾ, ਇਹਨੂੰ ਬੱਚਾ ਹੈ ਤਾਂ।
ਦੱਸ ਦੇ ਲੱਕੀ,
ਉੱਥੇ ਕਿਹੜਾ ਕੁਛ।
ਚੁੱਪ ਕਰ ਜਾ, ਐ ਨਹੀਂ ਮੈਂ
ਸਪੈਸ਼ਲ ਲੁਧਿਆਣੇ ਤੋਂ ਆਇਆ ਬੀਬੀ।
ਕੋਈ ਆ ਜਾਏ ਮੈਂ ਕੋਈ ਨਹੀਂ। ਇੱਕ ਘਰੇ ਨਹੀਂ ਵੀਰਾ ਕੋਈ ਸਾਡੇ, ਉਹ ਮੇਰਾ ਮੁੰਡਾ ਹੈ, ਉਹ ਬਿਮਾਰ।
ਕੋਈ ਨਾ ਬੁਲਾ ਲਓ, ਅਸੀਂ ਉਡੀਕ ਲੈਂਦੇ ਆ।
ਖੜੇ
ਉਹਨੂੰ ਬੁਲਾ ਲਓ ਬਾਈ ਜੀ, ਕਰ ਲਾ ਫੋਨ ਫਾਨ।
ਇੱਥੇ ਕੁੱਕੀ ਆ ਦੇ ਬੈਠ ਕੇ ਦੇਖ ਕੇ ਆ, ਬਹਿ ਜਾ ਵੀਰਾ।
ਕੋਈ ਨਾ ਕੋਈ ਨਾ, ਬਹਿ ਜਾਂਗੇ, ਬਹਿ ਜਾਂਗੇ।
ਕੋਈ ਲੱਕੀ
ਦੇਖੋ ਆ ਮਾਂ ਬੱਚੀ ਸੀ ਸਾਡੇ ਕੋਲੇ, ਇਹ ਸਾਰੀ ਮੱਚੀ ਹੋਈ ਸੀਗੀ, ਹੁਣ ਇਹ ਜਮਾ ਠੀਕ ਹੋ ਗਈ ਆ।
ਆ ਫਿਰ।
ਆਹ ਦੇਖ, ਏਦਾਂ ਸੀ, ਇਹ ਸਾਰੀ ਮੱਚੀ ਸੀ, ਇਹਦੇ ਤਾਂ ਲੱਤ ਹੀ ਮੱਚੀ ਆ, ਉਹਦੇ ਸਾਰੀ ਛਾਤੀ ਮੱਚੀ ਹੋਈ ਸੀਗੀ।
ਹੂੰ ਹੂੰ
ਆਹ ਬੱਚੀ ਸੀ ਆਰਤੀ, ਇਹਦੀ ਸਾਰੀ ਢੂਈ ਮੱਚੀ ਹੋਈ ਸੀ ਬੇਬੇ।
ਅੱਛਾ।
ਇਹ ਬੱਚੀ ਬਿਲਕੁਲ ਠੀਕ ਆ, ਹੁਣ ਸਕੂਲੇ ਪੜ੍ਹਦੀ ਆ। ਅਰੇ ਪੁੱਤ, ਤੇਰੇ ਤਾਂ ਕੁਝ ਵੀ ਨਹੀਂ ਜ਼ਖਮ। ਅਰੇ ਇਹਦੀ ਸਾਰੀ ਢੂਈ ਮੱਚੀ ਹੋਈ ਸੀ। ਦੇਖ,
ਨਾ ਨਾ ਅੰਕਲ, ਮੈਂ ਨਹੀਂ ਜਾ ਸਕਦਾ, ਮੈਂ ਨਹੀਂ ਜਾ ਸਕਦਾ, ਮੈਨੂੰ ਨਾ ਲੈ ਕੇ ਜਾਓ। ਮੈਂ
ਘਰੇ ਪਿਆ ਤਾਂ ਇਹ ਖਤਮ ਹੋ ਜੂ ਬੇਬੇ। ਕਿੰਨਾ ਕੁ ਟਾਈਮ ਘਰੇ ਰੱਖੇਂਗੇ ਇਹਨੂੰ?
ਪਹਿਲਾਂ ਨਾਲੋਂ ਵੀ ਕਾਫੀ ਉੱਕ ਗਿਆ।
ਮੈਂ ਪੈਰੀ ਹੱਥ ਲਾਉਣਾ।
ਕਰਾਈ ਸੀਗੀ ਦੋ ਦੋ ਤਿੰਨ ਜਗ੍ਹਾ ਹੋ ਗਈ।
ਉੱਥੇ ਨਾ, ਹਾਂ, ਨਾ, ਇੱਕ ਥਾਂ ਹੀ ਕਰਾਈ ਹੈ, ਫਰੀਦਕੋਟ ਕੀਤੀ ਹੈ ਉਹਨਾਂ ਨੇ।
ਇੱਕ ਜਗ੍ਹਾ ਹੀ ਹੋਈ ਆ।
ਉਹਨਾਂ ਕੋਲ ਕਿਹੜਾ ਇੰਤਜ਼ਾਮ ਹੈ ਜੀ?
ਕਿ- ਕਿੱਥੋਂ ਮਾਸ ਕੱਢਿਆ ਸੀ ਉਹਨਾਂ ਨੇ?
ਆਊ।
ਇੱਧਰ ਪੱਟ ਚੋਂ, ਦੂਜੇ ਚੋਂ ਕੱਢ ਕੇ ਉੱਥੇ।
ਅੱਛਾ, ਇਹ ਜ਼ਖਮ ਉਦੋਂ ਉਹਦੇ ਨਾਲ ਬਣਿਆ।
ਹਾਂ।
ਲੈ ਦੇਖੋ, ਆ ਮੈਂ ਅੱਗੇ ਸੋਚੀ ਜਾਂਦਾ, ਮੈਂ ਕਿਹਾ ਆਹ ਪੱਟ ਤੋਂ ਉਹਨਾਂ ਨੇ ਮਾਸ ਲਾਇਆ, ਇਹ ਵੀ ਜ਼ਖਮ ਬਣ ਗਿਆ।
ਹਾਂ, ਇਹ
ਇਹ ਸੁੱਕਿਆ ਹੀ ਨਹੀਂ ਮੁੜ ਕੇ।
ਸੁੱਕੀ ਬਾ ਹੁਣ ਜਾਂਦਾ ਉਹ, ਪਹਿਲਾਂ ਤਾਂ ਸੁੱਕੇ ਹੀ ਨਹੀਂ ਸੀ, ਪੱਟੀਆਂ ਹੀ ਕਰਦੇ ਸੀ।
ਆਹ ਜ਼ਖਮ ਇਹਦੇ ਮੱਚਣ ਨਾਲ ਹੋਇਆ ਜੀ, ਆਹ ਜ਼ਖਮ ਫਰੀਦਕੋਟ ਵਾਲਿਆਂ ਨੇ ਕੀਤਾ।
ਤੇ ਹੁਣ ਇਹ ਕ- ਕਹਿੰਦੇ ਗੋਡਾ ਤਾਂ ਸਿੱਧਾ ਹੋਊ, ਇਹਨੇ ਐਂ ਰੱਖਿਆ ਜੀ ਉਹਦੇ ਨਾਲ।
ਗੋਡਾ ਤਾਂ ਜੁੜ ਗਿਆ ਜੀ। ਦੇਖੋ, ਇਹ ਤਾਂ ਲੱਤ ਵੱਢਣ ਵਾਲੀ ਹੋ ਜਾਣੀ ਇਹਦੀ ਜੇ ਐਂ ਪਿਆ ਰਿਹਾ, ਕਿਉਂਕਿ ਜੇ ਜ਼ਖਮ ਸੁੱਕ ਵੀ ਜਾਂਦੇ ਆ, ਮੰਨ ਲਓ ਆਹ ਗੋਡਾ ਇਹਦਾ ਸਾਰਾ ਥੱਲੇ ਇੱਥੇ ਤੱਕ ਵਿੱਚੋਂ ਜੁੜ ਗਿਆ।
ਹਾਂ, ਜੁੜ ਗਿਆ। ਉਹਨਾਂ ਨੇ ਤਾਂ ਵੱਢਣ ਵਾਸਤੇ ਕਿਹਾ ਜੀ, ਕਹਿੰਦੇ ਵੱਢ ਕੇ ਲੋਟ ਆਊਗਾ ਜੀ।
ਅਹ ਪਰ ਇਹਦੀਆਂ ਲੱਤਾਂ ਬਚ ਜਾਣਗੀਆਂ ਬੇਬੇ, ਜੇ ਥੋੜੀ ਜਿਹੀ ਹਿੰਮਤ ਮਾਰੋ ਤੁਸੀਂ, ਇਹਦੀ ਲੱਤਾਂ ਬਚ ਜਾਣਗੀਆਂ ਬੇਬੇ।
ਹੈਲੋ।
ਲੱਕੀ ਵਗ ਜਾਣਾ।
ਨਾ।
ਪੁੱਤ, ਤੁਹਾਨੂੰ ਸਭ ਤੋਂ ਵੱਡੀ ਪ੍ਰੋਬਲਮ ਕੀ ਆ? ਇਲਾਜ ਦੀ ਹੈ ਨਾ, ਵੀ ਖਰਚਾ ਹੈ ਨਹੀਂ, ਪੈਸਾ ਹੈ ਨਹੀਂ।
ਖਰਚੇ ਦੇ ਕੱਢ ਲਿਆ ਕਰ।
ਅਸੀਂ ਤੁਹਾਡਾ ਕੋਈ ਖਰਚਾ ਨਹੀਂ ਹੋਣਾ ਮੈਂ ਉੱਥੇ।
ਕੁਛ ਨਹੀਂ ਲੱਕੀ।
ਇਹ ਤਾਂ ਬੱਚਾ ਬੇਬੇ, ਇਹਨੂੰ ਦੇਖੋ ਸਮਝ ਨਹੀਂ ਹੈਗੀ। ਇਹ ਤਾਂ ਜੇ ਇਹਨੂੰ ਚੰਗੇ ਮਾੜੇ ਦਾ ਪਤਾ ਹੁੰਦਾ ਫਿਰ ਤਾਂ ਪ੍ਰੋਬਲਮ ਹੀ ਨਹੀਂ ਸੀ ਆਉਣੀ ਮਾਂ, ਦਿੱਕਤ ਨਹੀਂ ਸੀ ਆਉਣੀ, ਸਾਨੂੰ ਆਉਣਾ ਹੀ ਨਹੀਂ ਸੀ ਪੈਣਾ ਏਡੀ ਦੂਰੋਂ।
ਪਤਾ ਨਹੀਂ। ਬਹਿ ਬਈ, ਚਾਹ ਬਣਾ ਦੇ।
ਮੈਂ ਬੈਨੇ ਬੇਬੇ, ਇਹਨੂੰ ਗੱਡੀ 'ਚ ਪਾਈਏ ਪਹਿਲਾਂ।
ਦਾ ਪਾਲੋ ਧੱਕੇ ਨਾਲ,
ਕੋਈ ਨੀ, ਫਿਰ ਕੀ ਹੁੰਦਾ ਹੈ?
ਧੱਕੇ ਨਾਲ ਹੀ ਪਾਉਣਾ।
ਆਏਂ ਨਹੀਂ ਕਰੀਦਾ।
ਨਾ ਅੰਕਲ, ਮੈਂ ਜਾਣਾ ਨਹੀਂ ਅੰਕਲ।
ਨਹੀਂ ਪੁੱਤ, ਜਾਣਾ
ਕੋਈ ਨੀ।
ਨਹੀਂ ਪੁੱਤ, ਇਹ ਤੇਰਾ ਇਲਾਜ ਹੋ ਜੂ ਪੁੱਤ।
ਆਪਾਂ ਗੱਡੀ 'ਚ ਪਾਉਣਾ ਤੈਨੂੰ, ਲੈ ਕੇ ਜਾਣਾ ਪੁੱਤ, ਤੂੰ ਲੈ ਕੇ ਆਓ ਜਾ ਕੇ।
ਚੁੱਪ ਕਰ ਜਾ, ਕੋਈ ਨੀ।
ਮੈਂ ਨਹੀਂ ਜਾਣਾ ਮੈਂ।
ਕੋਈ ਨੀ, ਚੁੱਪ ਕਰ ਜਾ।
ਕੋਈ ਨਾ ਪੁੱਤ, ਕੋਈ ਨਾ।
ਅੰਕਲ, ਨਹੀਂ ਜਾਣਾ ਮੈਂ।
ਨਹੀਂ ਪੁੱਤ, ਜਾਣਾ ਵਾ ਆਪਾਂ, ਜਾਣਾ ਕਿਉਂ ਨਹੀਂਗਾ?
ਮੈਂ ਨਹੀਂ ਜਾਣਾ।
ਕੋਈ ਕੋਈ ਚੁੱਪ ਕਰ ਜਾ।
ਉਹ ਕੋਈ ਨਾ ਜੀ, ਰੱਖ ਲਾਂਗੇ, ਉਹ ਚੱਕ ਕੇ ਗੱਡੀ 'ਚ ਬਿਠਾ ਲਾਂਗੇ ਆਪਾਂ, ਉਹ ਨਹੀਂ ਕੋਈ ਗੱਲ। ਹੂੰ ਹੂੰ
ਉਹੀ ਗੱਲ ਆ, ਇਲਾਜ ਨਹੀਂ ਸਹੀ ਹੋਇਆ।
ਹਾਂ, ਸਾਰੇ ਉਹ ਚਰਬੀ ਚੋਈ ਜਾਂਦੀ ਥੱਲੇ। ਆ ਦੇਖ ਪੁੱਤਾ, ਚਰਬੀ ਚੋਈ ਜਾਂਦੀ ਆ ਦੇਖ।
ਅੰਕਲ ਜੀ, ਚਰਬੀ ਨਹੀਂ ਹੈਗੀ, ਇਹ ਦਵਾਈ
ਆ ਦੇ ਪੁੱਤਾ ਚਰਬੀ
ਉਹ ਦਵਾਈ।
ਆ, ਦਵਾਈ ਲਾ ਕੇ ਹਟਿਆ।
ਪੁੱਤੂ, ਆਹ ਲਾਲ ਰੰਗ ਦੀ ਆ ਦੇਖ, ਆਹ
ਉਹ ਨਹੀਂ ਜੀ, ਨਹੀਂ।
ਚਰਬੀ ਚੋ ਰਹੀ ਹੈ ਪੁੱਤ।
ਨਹੀਂ।
ਕੋਈ ਨਾ, ਪੈਰੀਆਂ ਤਾਂ ਕਾਹਤੋਂ ਪੁੱਤ ਲਾਉਣੇ ਆ?
ਤੁਸੀਂ ਜਾਓ ਅੰਕਲ, ਮੈਂ ਬਾਹਰ ਲੈਟਰਿਨ ਹੋ ਗਈ ਆਪਣੀ।
ਕੋਈ ਨਾ, ਅਸੀਂ ਸਾਫ਼ ਕਰ ਦਿੰਨੇ ਆ।
ਨਾ, ਮੈਂ ਕਰ ਲੂੰਗਾ ਆਪੇ।
ਨਹੀਂ, ਮੈਂ ਕਰ ਦਿੰਦਾ ਪੁੱਤ, ਕੋਈ ਨਾ।
ਨਾ, ਮੈਂ ਆਪੇ ਕਰ ਲਾਂਗਾ ਲੈਟਰਿਨ।
ਰੌਲਾ ਨਾ ਪਾ ਲੱਕੀ।
ਲੱਕੀ, ਤੇਰੀ ਬੇ- ਦਾਦੀ ਵਿਚਾਰੀ ਕਿਵੇਂ ਸਾਂਭਦੀ ਹੈ ਤੈਨੂੰ, ਕੱਲ ਨੂੰ ਉਹ ਵੀ ਬਿਮਾਰ ਹੋ ਜਾਊਗੀ, ਬਿਮਾਰ ਫਿਰ ਕੀ ਕਰੇਗਾ?
ਤੇਰੀ ਫੋਟੋ ਕਿੱਥੇ ਹੈ? ਤੇਰੀ ਫੋਟੋ ਕਿੱਥੇ ਹੈ?
ਹੈਂ?
ਮੇਰਾ ਤਾਂ ਕਰਦਾ ਹੀ ਨਹੀਂ।
ਜਦੋਂ ਇਹ ਬਿਮਾਰ ਹੋਇਆ ਉਦੋਂ ਛੇਵੀਂ 'ਚ ਸੀਗਾ।
ਪੰਜਵੀਂ ਸੀ ਹਜੇ, ਕਿਹੜਾ ਪੇਪਰ ਦਿੱਤੇ ਸੀ ਵੀਰਾ ਉਦੋਂ ਇਹਦੇ ਅਲਰਜੀ ਹੋ ਗਈ ਸਾਰੇ ਪਿੰਡੇ ਤੇ, ਸੱਪ ਨੇ ਮੂੰਹ ਲਾਤਾ ਸੀ ਇਹਦੇ।
ਹੂੰ।
ਜੋ ਸਾਰਾ ਪਿੰਡਾ ਭਰ ਗਿਆ, ਉਹਨਾਂ ਨੇ ਬਿਠਾਉਣੋਂ ਹਟ ਗਏ ਸਕੂਲ ਚੋਂ, ਕਹਿੰਦੇ ਬੰਦ ਕਰੋ ਇਹਨੂੰ, ਘਰੇ ਰੱਖੋ, ਬੱਚਿਆਂ ਦੇ ਹੋਰ ਹੁੰਦੀ ਹੈ।
ਹੂੰ।
ਫਿਰ ਸਾਨੂੰ ਘਰੇ ਰੱਖਣਾ ਪੈ ਗਿਆ। ਉਸ ਤੋਂ ਬਾਅਦ ਫਿਰ ਇਹ ਸਕੂਲ ਚ ਲਾਇਆ ਨਹੀਂ, ਸਕੂਲ ਚ ਲਾਇਆ ਨਹੀਂ।
ਹੂੰ।
ਉਸ ਤੋਂ ਬਾਅਦ ਫਿਰ ਆ ਬਸ ਇਹਨਾਂ ਨਾਲ ਹੀ ਚੱਲਣ, ਜਵਾਕਾਂ ਨਾਲ ਹੀ ਫਿਰਨ ਲੱਗ ਗਿਆ। ਇਹਨਾਂ ਤੋਂ ਜਨਮ ਅਸ਼ਟਮੀ ਆ ਗਈ, ਇਹ ਪਟਾਕੇ ਅੱਗੇ ਗੁਰਪੁਰਬ, ਹਾਂ, ਵਿਹਲਾ ਹੋ ਗਿਆ।
ਯਾਨੀ ਕਿ ਗੇੜੇ ਦੇਣ ਤੇ ਹੋ ਗਿਆ ਫਿਰ ਇਹ ਵਿਹਲਾ।
ਗੁਰਪੁਰਬ ਵਾਲੇ ਦਿਨ ਚਲਾਉਂਦਾ ਇਹ ਪਟਾਕੇ ਪਟਾਸ ਦੇ ਵਿੱਚ ਪਾ ਕੇ।
ਆ ਉਹ ਪਟਾਕਾ ਬਣਾ ਕੇ ਰੱਖਿਆ ਹੋਇਆ ਇਹਨੇ। ਕਿੱਥੇ ਪਟਾਕਾ ਇਹਦਾ?
ਹਾਂ, ਉਹ ਉੱਥੇ ਹੀ ਜਵਾਕ ਲੈ ਗਏ ਜਦੋਂ ਇਹ ਡਿੱਗ ਗਿਆ।
ਸਾਨੂੰ ਤਾਂ ਦੋ ਵਜੇ ਪਤਾ ਲੱਗਿਆ ਜੀ, ਤੜਕੇ ਦਾ ਚੱਲਿਆ ਹੋਇਆ ਕੰਮ।
ਅੱਛਾ ਜੀ।
ਹਾਂਜੀ, ਦੁਪਹਿਰੇ ਦੋ ਵਜੇ ਨਾ ਜਵਾਕਾਂ ਨੇ ਆ ਕੇ ਦੱਸਿਆ ਤੁਹਾਡਾ ਮੁੰਡਾ ਮਰ ਗਿਆ ਜੀ।
ਉੱਥੇ ਬੱਚੇ ਉੱਥੇ ਪਿਆ ਰਿਹਾ
ਹਸਪਤਾਲ ਚ ਲੈ ਗਏ ਜੀ ਚੱਕ ਕੇ।
ਹਸਪਤਾਲ।
ਹਾਂ, ਉੱਥੇ ਆ ਗਿਆ ਹਸਪਤਾਲ ਚੋਂ।
ਪੁੱਤ, ਉੱਥੇ ਮਹੀਨੇ ਤੂੰ ਠੀਕ ਹੋ ਕੇ ਆਇਆ ਨਾ, ਤੂੰ ਭੱਜਿਆ ਫਿਰਨਾ ਇੱਥੇ ਠੀਕ ਹੋ ਕੇ।
ਤੂੰ ਇਹ ਕਹਿੰਦਾ ਸਕੂਲ ਜਾਣਾਗਾ, ਤੂੰ ਸਕੂਲ ਕਿਵੇਂ ਜਾਏਗਾ?
ਔਰ ਗੱਡੀ ਆ ਗਈ। ਧੰਨ ਆ ਮਾਂ ਤੂੰ, ਜਿਹੜਾ ਤੂੰ ਇਹਨੂੰ ਸਾਂਭੀ ਜਾਂਦੀ ਹੈ, ਧੰਨ ਆ
ਭਾਈ ਮੇਰਾ।
ਕੋਈ ਨਹੀਂ ਵੀਰਾ, ਭਾਈ ਪੁੱਤ ਹੈ ਕਿਵੇਂ
ਮਾਂ। ਨਹੀਂ ਮਾਂ, ਪੋਤਾ ਤਾਂ ਹੈ, ਪਰ ਮਾਂ ਬਹੁਤ ਘੱਟ ਲੋਕ ਨੇ ਜਿਹੜਾ ਇਹ ਫਰਜ਼ ਪਛਾਣਦੇ ਨੇ ਮਾਂ। ਬਹੁਤ ਧੰਨਵਾਦ ਤੇਰਾ ਮਾਂ। ਦਾਦੀ
ਮੇਰੇ ਪੁੱਤਾਂ ਦਾ ਮੋਹ ਪਿੱਛੋਂ ਤੇ ਪੈ ਪੋਤਿਆਂ ਦਾ ਪਹਿਲਾਂ।
ਆ ਮੂਲ ਨਾਲੋਂ ਵਿਆਜ ਪਿਆਰਾ ਕਹਿੰਦੇ।